ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਜਾਂਦਾ, ਤੇ ਜੇ ਨੇੜੇ ਦੀ ਗੱਲ ਕਰੀਏ ਤੇ ਸੱਜਣੋ ਮੁੱਦਕੀ ਸ਼ਹਿਰ ਮੇਨ ਕਸਬਾ ਵੀਰ ਨੂੰ ਬਚੀ ਮਿਰਜੇ ਕੇ ਵਾਲੇ ਨੂੰ ਮੁੱਦਕੀ ਲੱਗਦਾ। ਸੁਬਾਹ ਦਾ ਟਾਈਮ ਆ, ਤੁਹਾਨੂੰ ਇਸ ਘਰੋਂ ਤਿੰਨ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ। ਦੋ ਬਿਲਕੁਲ ਤਾਜ਼ੀਆਂ ਸੂਈਆਂ, ਬੜੇ ਚੰਗੇ ਦੁੱਧ ਵਾਲੀਆਂ ਝੋਟੀਆਂ ਮੱਝਾਂ, ਤੇ ਇੱਕ ਸੱਜਣੋਂ ਆ ਗਈ ਗੱਭਣ ਝੋਟੀ। ਤਿੰਨਾਂ ਦਾ ਲੇਖਾ ਜੋਖਾ ਪੁੱਛ ਲਾਂਗੇ। ਨੋਟ ਇਹ ਗੱਲ ਕਰਿਓ ਕਿ ਹਜੇ ਪਸ਼ੂ ਜਿਹੜੇ ਸੂਏ ਸਵਾਏ ਆ ਇਹ ਸੱਜਣੋਂ ਝੋਣ ਵਾਲੇ ਖੜੇ ਹੋਏ ਆ। ਵੇਖੋ ਲੇਵੇ ਤੇ ਨਾਲਾਂ ਨੂਲਾਂ ਝੋਟੀ ਦੇ, ਚੰਗੇ ਦੁੱਧ ਵਾਲੀ ਝੋਟੀ ਕਰਮਾਂ ਵਾਲੀ, ਵੇਖੋ ਕਿਆ ਬਾਤ। ਆਜੋ ਲਈਏ ਜਾਣਕਾਰੀ, ਪੁੱਛਦੇ ਹਾਂ ਕੀ ਹਿਸਾਬ ਕਿਤਾਬ, ਕੀ ਰੇਟ ਆ, ਕਿੰਨਾ ਦੁੱਧ ਆ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਆਜੋ ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਬੱਚੀ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਧੀਆ ਵਧੀਆ, ਹੋਰ ਚੜ੍ਹਦੀ ਕਲਾ ਬਾਈ ਜੀ।
ਚੜ੍ਹਦੀ ਕਲਾ, ਤੂੰ ਸੁਣਾ?
ਦੱਸ ਪਰਿਵਾਰ ਦੱਸ ਆਪਣਾ ਪਹਿਲਾਂ ਕਿੱਦਾਂ ਬਾਈ?
ਮੇਰਾ ਸ਼ੁਕਰ ਆ ਦਾਤੇ ਦਾ।
ਸ਼ੁਕਰ ਹੀ ਚਾਹੀਦਾ ਬਾਈ।
ਤੇ ਆਪਣਾ ਐਡਰੈਸ ਦੱਸੀਏ ਭੈਣਾਂ ਭਰਾਵਾਂ ਨੂੰ।
ਪਿੰਡ, ਹਾਂ, ਪਿੰਡ ਮਿਰਜੇਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਪਿੰਡ ਆਪਣਾ ਹੀ ਆਉਂਦਾ ਬਾਈ ਮਿਰਜੇਕੀ।
ਠੀਕ ਆ। ਤੇ ਵਪਾਰ ਦਾ ਕੰਮ ਆ,
ਹਾਂ, ਬਾਹਰ ਦਾ ਕੰਮ ਆ ਡੇਲੀ ਬਾਈ ਆਪਣਾ।
ਤੇ ਆਪਾਂ ਨੰਬਰ ਦੱਸੀਏ ਆਪਣੇ ਭੈਣਾਂ।
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਬਾਈ ਜੀ,
ਬਿਆਸੀ ਛੇ ਉਣੰਜਾ ਤੇ ਬਿਆਸੀ ਦੋ ਸੌ ਚਾਰ।
ਤੀਹ ਦੋ ਸੌ ਚਾਰ ਚਾਰ ਜੀ।
ਤੇ ਅੱਜ ਤਿੰਨ ਵਿਖਾ ਦਈਏ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ ਝੋਟੀ।
ਹਾਂਜੀ, ਅੱਜ ਤਿੰਨ ਦਿਖਾ ਦਈਏ ਜਾਨ। ਹਾਂ, ਗੱਬਣ ਝੋਟੀ ਜੀ।
ਆ ਮੈਂ ਕਿਹੜਾ ਸੂਆ ਸੂਈ ਤੇ ਕੀ ਦੱਸਿਆ?
ਇਹ ਦੂਜਾ ਸੂਈ ਆ ਕੁਲਦੀਪ ਸਿੰਘ।
ਠੀਕ ਆ।
ਹਾਂ, ਦੁੱਧ ਬਾਰਾਂ ਕਿਲੋ ਨੈਟ ਤੇ ਆਪਾਂ ਗਿਆਰਾਂ ਕਹਿ ਕੇ ਦੇਣੀ ਹੈ ਬਾਈ ਹੁਣਾਂ ਨੂੰ, ਠੀਕ ਆ।
ਦੁੱਧ ਬਾਰਾਂ ਕਿਲੋ ਹੀ ਆ ਤੇ ਆਪਾਂ ਗਿਆਰਾਂ ਕਹਿ ਕੇ ਦੇਣੀ, ਤੇ ਚੋਣ ਆਂਦੀ ਹੋਣੀ ਮੈਨੂੰ ਹੀ ਲੱਗਾ।
ਮੈਂ ਹਾਂ, ਚੋਣ ਬਾਈ ਤੜਕੇ ਦੀ ਕਰੀ ਜਾਂਦੀ ਹੈ ਵੇਲਾ ਤੇ ਆ ਛੇ ਹਜੇ ਸਾਢੇ ਕੁ ਛੇ ਹੋਏ ਹੋਣਗੇ ਟਾਈਮ ਹਨਾ।
ਹਾਂ, ਇਹਨਾਂ ਕੀ ਇਹਨਾਂ ਕੀ ਸੁਬਾਹ ਦਾ ਟਾਈਮ ਹੀ ਆ, ਤੇ ਦੁੱਧ ਬਾਰਾਂ ਗਿਆਰਾਂ ਮੰਨ ਕੇ ਸੌਦਾ ਕਰੇ।
ਹਾਂ, ਸੁਬਾਹ ਦਾ ਟਾਈਮ ਆ
ਕਿੰਨੇ ਦਿਨਾਂ ਦੀ ਸੂਈ ਆ?
ਘਰੇ ਬਿਲਕੁਲ। ਇਹ ਅੱਜ ਸੂਈ ਨੂੰ ਇਹਨੂੰ ਕੋਈ ਦਸ ਕੁ ਦਿਨ ਹੀ ਹੋਏ, ਇਹਦੇ ਮਗਰ ਵੀ ਕੱਟੀ ਆ।
ਮਗਰ ਵੀ ਕੱਟੀ ਤੇ ਸੂਈ ਨੂੰ ਦਸ ਦਿਨ, ਇੱਕ ਰੰਗ ਕਾਲੀ ਝੋਟੀ, ਬਹੁਤ ਚੰਗੇ ਦੁੱਧ ਦੁੱਧ ਪਾਊਗੀ ਜੇ ਚੰਗਾ ਹੀ ਬੰਦਾ ਸਾਂਭੇ।
ਹਾਂਜੀ ਬਿਲਕੁਲ, ਜਮਾ ਕਾਲੀ ਬਲੈਕ ਆ ਜਮਾ, ਕਿਤੇ ਵੀ ਬੱਗਾ ਵਾਲ ਹੈ ਨਹੀਂ ਬਾਈ, ਜਮਾ ਜੈਡ ਬਲੈਕ।
ਹਾਂ, ਜੈਡ ਬਲੈਕ।
ਹਾਂ ਝੋਟੀ
ਓਕੇ। ਤੇ ਮਾਲਕਾਂ ਨੇ ਕੀ ਦੱਸਿਆ ਮਗਰਲੇ ਸੂਏ?
ਹੈ ਮਾਲਕਾਂ ਨੇ ਬਈ ਚੌਦਾਂ ਪੰਦਰਾਂ ਲੀਟਰ ਚੋਂਦੇ ਰਹੇ, ਚੌਦਾਂ ਪੰਦਰਾਂ ਪੱਕਾ।
ਹਾਂ, ਦੇ ਵੀ ਦਊਗੇ ਇੰਨਾ ਦੁੱਧ।
ਹਾਂ, ਇਹ ਵੀ ਆਪਾਂ ਮੁਕਤਸਰ ਏਰੀਏ ਚੋਂ ਮੰਗ ਲਿਆਂਦੀ।
ਹਾਂ, ਏਰੀਆ ਉਧਰਲੀ ਝੋਟੀ ਰਲਦੀ ਨਹੀਂ।
ਹਾਂ,
ਕੱਢ ਖਾਂ ਬਾਹਰ, ਤੋਰ ਕਰਾ ਦੇ ਚੈੱਕ ਆਪਣੇ ਭੈਣਾਂ ਭਰਾ ਬੱਚੇ ਤੇ।
ਬੱਚੇ ਤੇ ਜਾਊਗੀ ਹੁਣ ਮਾੜਾ ਜਿਹਾ ਇਹ ਜਾਊਗੀ, ਬੱਚੇ ਤੇ ਜਾਊਗੀ ਇਹ। ਉਹ ਬੱਚਾ ਉੱਧਰ ਆ ਜਾ। ਹਾਂ ਬਾਈ, ਬੱਚੇ ਤਾਂ ਮੈਂ ਕਹਿੰਦਾ ਬੱਚਾ ਇੱਧਰ ਨਹੀਂ ਹੁੰਦਾ ਨਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਸੱਜਣੋ, ਥੋੜੀ ਥਾਂ ਦੀ ਪ੍ਰੋਬਲਮ ਆ ਵੀ, ਜਿਹਦੇ ਕਰਕੇ ਪਸ਼ੂ ਭੀੜੇ ਆ, ਤੇ ਬਾਕੀ ਜਿੰਨੀ ਵੀ ਹੋ ਸਕੀ ਤੁਹਾਨੂੰ ਤਸੱਲੀ।
ਆ ਜਾ ਵੀ। ਹਾਂ, ਪਸ਼ੂ ਸਾਫ ਸੁਥਰਾ ਹੋਊਗਾ ਬਾਈ ਨੂੰ ਜਮਾ ਬਿਲਕੁਲ।
ਠੀਕ ਆ,
ਹਾਂ, ਕੋਈ ਇਦਾਂ ਦੀ ਹੈ ਨਹੀਂ।
ਲਓ ਵੇਖੋ, ਹੈ ਨਾ?
ਜਾਊਗੀ ਬੱਚੇ ਦੇ, ਬੱਚੇ ਦੇ ਜਾਊਗੀ। ਹੋਰ ਤੋੜ ਲਗਾ ਦਈਏ।
ਹਾਂ, ਨਾ ਨਾ, ਬਸ ਕੋਈ ਨਹੀਂ, ਕੋਈ ਨਹੀਂ, ਬੰਦ ਬੰਦ ਬੰਦ।
ਬਹੁਤ
ਵਾਕਈ ਯਾਰ ਕੱਟੀ ਬੜੀ ਚੰਗੀ ਆ ਮਗਰ।
ਕੱਟੀ ਬਹੁਤ ਸ਼ਾਨਦਾਰ ਬਾਈ।
ਹਾਂ, ਰੂਸ਼ੀ ਆ ਗਈ ਕੱਟੀ, ਹੈ ਨਾ?
ਹਾਂ,
ਬੜਾ ਕਿਸੇ ਨੇ ਟੀਕਾ ਕਿੱਦਾਂ ਦਾ ਲਵਾਇਆ ਵੇਖ ਯਾਰ ਕੱਟੀ ਨੂੰ। ਸੱਜਣੋ, ਕੱਟੀ ਵੇਖੋ, ਰੂਸ਼ੀ ਪੰਚ ਆ, ਪੂਰੀ ਚੰਗੀ ਝੋਟੀ ਬਣੂਗੀ, ਚੰਗੀ ਸਾਂਭਿਓ ਤੇ
ਤੇ ਮਰਾ ਦਈਏ ਧਾਰਾਂ ਬਾਈ ਹੁਣ ਵੀਡੀਓ ਚੋਂ ਮਰਾ ਦਈਏ।
ਹੈਂ
ਮੈਂ ਤਾਂ ਕਹਿੰਦਾ ਮਰਾ ਦਨੇ, ਮਰਾ ਦਨੇ, ਦੋ ਮਿੰਟ ਹੀ ਲੱਗਣੇ ਆ, ਅਗਲੇ ਨੂੰ ਤਸੱਲੀ ਹੋ ਜਾਊਗੀ ਯਾਰ।
ਵੇਖ ਲਾ,
ਚੋਣ ਇੱਕ ਨੰਬਰ।
ਉਹ ਤਾਂ ਥਾਂ ਨਹੀਂ ਦੱਸੀ ਜਾਂਦਾ ਹਨਾ।
ਹਾਂ,
ਸੱਜਣੋ, ਪਸਮੇ ਆਈ, ਫਿਰ ਤੁਹਾਨੂੰ ਧਾਰਾਂ ਵਿਖਾਉਣੇ ਆ।
ਬੇਧੜਕ ਹੋ ਕੇ ਲੈ ਜਾਣ ਮੱਝਾਂ ਬਾਈ, ਜਮਾਂ ਟੈਨਸ਼ਨ ਫਰੀ ਹੋ ਗਈ ਕੁਲਦੀਪ ਇਹ ਦੋਵੇਂ।
ਠੀਕ ਆ, ਗਰੰਟੀ ਵਾਲੀਆਂ।
ਹਾਂ, ਫੁੱਲ ਗਰੰਟੀ। ਹਾਂ, ਫੁੱਲ ਗਰੰਟੀ ਵਾਲੀਆਂ ਬਾਈ, ਜਮਾਂ ਫੁੱਲ। ਧਾਰ ਦੀ ਵੀ ਟੈਨਸ਼ਨ ਨਾ ਲੈਣ, ਕਿਹੜੀ ਭੂਰ ਛਿੱਟੇ ਦੀ ਮੇਰੀ ਗਰੰਟੀ।
ਮਗਰਲਿਆਂ ਦੀ ਚਵਾਈ ਕਰ ਲਓ ਚੈੱਕ ਸੱਜਣੋ।
ਲੈ ਬਾਈ, ਠੀਕ ਆ।
ਮੱਛੀ ਮੋਟਰ ਹੀ ਆ ਜੱਟਾ,
ਮੈਂ ਕਹਿੰਦਾ ਕਿਆ ਬਾਤ ਹੈ ਯਾਰ, ਭੂਰ ਛਿੱਟੇ ਦੀ ਮੇਰੀ ਗਰੰਟੀ ਜਮਾਂ, ਭਾਰ ਦੀ ਮੇਰੀ ਗਰੰਟੀ ਆ।
ਬਹੁਤ
ਠੀਕ ਆ, ਦੁੱਧ ਪਾਏ ਦਾ ਬਾਰਾਂ ਲੀਟਰ ਦੀ ਮੈਂ ਗਰੰਟੀ ਦਊਂਗਾ।
ਓਕੇ ਆ ਜੀ। ਠੀਕ ਆ, ਬਸ ਕਰ, ਬਸ ਕਰ, ਬਹੁਤ ਸੋਹਣਾ ਮੈਂ
ਆ ਲੈ, ਠੀਕ ਆ ਬਾਈ। ਹਾਂ, ਪੋਪਲਾ ਬਾਈ ਇੱਕ ਮਾੜਾ ਜਿਹਾ ਲਿੱਥਾ, ਉਹ ਆਪਾਂ ਸੈੱਟ ਕਰਵਾ ਕੇ ਦਵਾਂਗੇ ਵਧੀਆ ਭਾਣੇ ਵਾਲਿਆਂ ਤੋਂ।
ਇਹ ਆ ਬਲੈਕ ਗੋਲਡ। ਠੀਕ ਆ, ਓਕੇ, ਸਿਆਣੀ ਗੱਲ।
ਠੀਕ ਆ ਬਾਈ, ਦੱਸਿਆ ਚੰਗਾ ਅਗਲੇ ਨੂੰ ਹਨਾ। ਹਾਂ, ਕੱਲ ਨੂੰ ਅਗਲਾ ਕਹਿੰਦਾ ਯਾਰ ਪੋਪਲਾ ਮਾੜਾ ਜਿਹਾ ਹੈਗਾ ਥੋੜੀ ਜਿਹੀ ਗੜਬੜ।
ਓਕੇ, ਰੇਟ ਇਹਦਾ
ਹਾਂ, ਸੈੱਟ ਹੈ ਇਹਦਾ ਇੱਕ ਵੀਹ ਬਾਈ ਜੀ,
ਦੇ ਕਿੰਨੇ ਦੀ ਦੀ?
ਦੋ ਹਜ਼ਾਰ ਮਾਨਦਾਨ ਕਰ ਦਾਂਗੇ। ਕੁਲਦੀਪ ਤੇਰੀ ਵੀਡੀਓ ਦੇਖ ਕੇ ਆਊਗਾ ਵੱਡੇ ਵੀਰ ਆਪਾਂ।
ਬਸ ਇੰਨਾ ਕੀ ਹੋਊ, ਹੋਰ ਤਾਂ ਨਹੀਂ?
ਇੰਨਾ ਹੀ ਹੋਣਾ ਇਹਦੇ ਵਿੱਚ, ਕੋਈ ਹੋਰ ਮਾੜਾ ਮੋਟਾ ਚੱਲ ਛੋੜ ਤੋਂ ਆਪਾਂ ਕਰ ਦਾਂਗੇ ਬਾਈ ਹੁਣਾਂ।
ਇਹ ਇੱਕ ਲੱਖ ਤੇ ਅਠਾਰਾਂ ਹਜ਼ਾਰ।
ਹਾਂ, ਠੀਕ ਆ ਬਾਈ, ਸੋਹਣਾ ਯਾਰ ਗਰੰਟੀ ਆ।
ਓਕੇ ਰਿਪੋਰਟ, ਝੋਟੀ ਵੀ ਸੋਹਣਾ ਹੀ ਹੈ ਤੇ ਹਾਂ, ਨਹੀਂ ਨਹੀਂ, ਨਾੜਾਂ ਭਰੀ ਪਈ ਹੈ।
ਵੇਖ ਤੂੰ ਆਹ ਤੂੰ ਦੇਖ ਦਿੰਦੀ ਆ ਲੇਵੇ ਦੀਆਂ, ਵੇਖ ਨਾੜਾਂ ਨੂੜਾਂ ਕੁੜੀ ਬਾਕੀ ਭਰੀ ਪਈ ਆ ਯਾਰ, ਜਮਾ ਪੋਲੀ ਸੀਲ ਜਮਾ ਓਕੇ।
ਹਾਂ, ਨਹੀਂ ਚੰਗੀ, ਇੱਕ ਅਠਾਰਾਂ।
ਹਾਂ, ਇੱਕ ਅਠਾਰਾਂ ਦੀ ਦੇ ਦਾਂਗੇ।
ਤੇ ਆਹ ਝੋਟੀ
ਇਹ ਮੰਨ ਕੇ ਪਹਿਲਾ ਸੂਰ ਰਹੀ ਹੈ ਕੁਲਦੀਪ ਸਿੰਘ।
ਪਹਿਲਾ ਸੂਆ ਸੂਗੀ, ਦੇਣਾ
ਹਾਂ, ਦਿਨ ਲੈ ਜੂਗੀ ਹਜੇ ਹਫਤਾ।
ਹਫ਼ਤੇ ਤੋਂ ਦਸ ਦਿਨ ਲੈ ਜਾਊ।
ਹਾਂ, ਹਫਤਾ ਦਸ ਦਿਨ ਲੈ ਜੂਗੀ ਕੁਲਦੀਪ ਸਿੰਘ। ਚੰਗੀ ਬਹੁਤ ਆ,
ਥੱਲਿਓਂ ਤੁਰੀ, ਹਾਂ ਚੰਗੀ ਹੈ ਝੋਟੀ ਹੈ ਨਾ, ਕੱਦ ਕੁੱਦ ਨੂੰ ਜਾਤ ਨਸਲ
ਬਹੁਤ ਚੰਗੀ ਝੋਟੀ ਆ, ਕੱਦ ਵੀ ਬਹੁਤ ਆ ਬਾਈ, ਸਿੰਗੀ ਬਹੁਤ ਸੋਹਣੀ ਲੱਗੀ ਹੈ ਝੋਟੀ ਨੂੰ।
ਤੇ ਬਾਕੀ ਭਾਰ ਪੂਰਾ ਲਓ, ਬੇਫਿਕਰੀ।
ਬੇਫਿਕਰ ਹੋ ਕੇ ਲੈ ਜਾਣ ਬਾਈ ਯਾਰ।
ਤੋਰ ਕਰਾ ਦੇ ਚੈੱਕ। ਕੱਦ ਵੇਖਿਓ ਸੱਜਣੋ ਝੋਟੀ ਦਾ, ਪਲੂਣ ਆ, ਬੜੇ ਵੱਡੇ ਢਾਂਚੇ ਦੀ ਆ। ਦਿਨ ਦਸ ਬਾਰਾਂ ਲੈ ਜੂਗੀ, ਪਰ ਜਾਤ ਨਸਲ ਬਹੁਤ ਆ।
ਹਾਂ,
ਤੇ ਅੱਜ ਰੇਟ ਵੀ ਕੱਚੀ ਵਾਲਾ ਕਰਾ ਦਿਆਂਗੇ ਬੱਚੀ ਤੋਂ। ਵੇਖੋ, ਖੁੱਲ ਜੂਗੀ ਬੱਚੀ ਥੱਲਿਓਂ।
ਵਾਧੂ ਵਾਧੂ ਭਾਰ ਦੀ ਗਰੰਟੀ ਆ ਝੋਟੀ ਦੀ ਬਾਈ ਆਪਣੀ।
ਆ ਜਾ ਪੁੱਤ ਆ ਜਾ।
ਆ ਜਾ, ਮਾਰ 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 ਪਿੱਛੇ। ਚੱਲ ਚੱਲ।
ਇਹ ਇੱਥੋਂ ਵੇਖਿਓ ਸੱਜਣੋ, ਵੱਟ ਵੁੱਟ ਨੇ ਜਿਹੜੇ ਨਵੇਂ ਸਟਾਰਟ ਕੀਤੇ ਆ ਨਾ।
ਹਾਂ, ਵੇਖ ਸਿੰਗੀ ਲੱਗੀ, ਕੀ ਬਾਤ ਹੈ ਯਾਰ।
ਹਾਂ, ਬਾਕੀ ਚੰਗੀ ਆ ਸੁਭਾਅ ਦੀ, ਹਨਾ?
ਸੁਭਾਅ ਦੀ ਤਾਂ ਬਾਹਲੀ ਚੰਗੀ ਆ, ਬਾਹਲੀ ਨਰਮ ਆ।
ਸਹੀ ਆ ਜੱਟਾ,
ਸਹੀ ਆ ਨਾ ਕੰਮ, ਓਕੇ ਆ ਨਾ ਜਾਵਾਂ। ਝੋਲੀ ਝੂਲੀ ਦਿਖਾ ਦੇ ਵੀਰੇ ਆਪਣਾ ਭੈਣ ਭਰਾਵਾਂ ਨੂੰ ਆਪਾਂ ਨੂੰ।
ਓਕੇ। ਤਾਂ ਸੀਲ ਬੜੀ ਹੋਈ ਹੈ, ਹਨਾ?
ਬਾਹਲੀ ਸੀਲ ਆ। ਹਾਂ, ਜਮਾ ਓਕੇ ਆ ਯਾਰ, ਟੈਨਸ਼ਨ ਫਰੀ ਹੋ ਕੇ।
ਰੇਟ ਇਹਦਾ
ਹੈ ਦੇ ਦਈਏ ਲੱਖ ਦੀ ਹੈ, ਪਚਾਨਵੇਂ ਦੀ ਹੈ, ਚੱਲ ਨੱਬੇ ਦੀ ਦੇ ਦਾਂਗੇ ਫਿਰ ਯਾਰ।
ਨਹੀਂ, ਪਿਆਰ ਮੁਹੱਬਤ ਕਰਦੇ, ਹੋਰ ਕਰ ਦਈਏ, ਹੋਰ ਕਰ ਨੱਬੇ ਦੀ ਦੇ ਦਈਏ, ਉਹ ਚੋਂ ਵੀ ਛੋੜ ਛੱਪਾ ਕਰਦੀ।
ਹਾਂ, ਚੱਲ ਕਰ ਦਾਂਗੇ ਛੋਟ ਛੱਪਾ ਬਾਈ ਤੇਰੀ।
ਠੀਕ ਆ, ਧੰਨਵਾਦ ਧੰਨਵਾਦ।
ਠੀਕ ਆ, ਧੰਨਵਾਦ ਬਾਈ ਤੇਰਾ ਵੀ।
ਤੇ ਅਗਲੀ ਮੱਝ ਦਾ ਕੀ ਹਿਸਾਬ ਆ?
ਦੂਜਾ ਸੂਆ ਹੀ ਉਹ ਸੂ ਰਹੀ ਆ
ਦੂਜਾ ਸੂਆ ਸੂਈ ਆ,
ਤੇ ਗਿਆਰਾਂ ਕਿਲੋ ਨੈਟ ਦੁੱਧ ਉਹਦੇ ਥੱਲੇ ਸਮਝ ਲਓ, ਤੇ ਆਪਦੀ ਦਸ ਮੰਨ ਕੇ ਲਓ ਜੇ ਭੈਣ ਭਰਾਵਾਂ ਨੂੰ ਕਹਿੰਦਾ ਮੈਂ, ਠੀਕ ਆ।
ਦੁੱਧ ਗਿਆਰਾਂ ਹੀ ਆ, ਦਸ ਮੰਨ ਕੇ ਲਓ।
ਹਾਂ, ਦੁੱਧ ਤੇਰਾਂ ਭਾਂਡਾ ਪਾ ਦੂਗੀ, ਤੇਰਾਂ ਚੌਦਾਂ ਪਾ ਦੂਗੀ ਪੱਕਾ।
ਚੰਗੀ ਆ ਨਸਲ ਜਾਤ ਵਾਲੀ।
ਹਾਂ,
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਿਆ ਕੋਈ ਵੀਹ ਦਿਨਾਂ ਦੀ ਸੂਈ।
ਵੀਹ ਦਿਨਾਂ ਦੀ ਸੂਈ ਆ, ਦੁੱਧ ਗਿਆਰਾਂ ਕਿਲੋ ਆ, ਦਸ ਮੰਨ ਕੇ ਹੀ ਸੌਦਾ ਕਰੇ, ਹਨਾ?
ਹਾਂ, ਸੌਦਾ ਕਰਨ ਬਾਈ। ਹਾਂ, ਚੋਕੇ ਦੋਵੇਂ ਟਾਈਮ ਲੈ ਕੇ ਜਾਣਾ ਆਪਣੇ ਘਰੇ ਯਾਰ।
ਬਾਕੀ ਨਹੀਂ, ਮਈਆਂ ਹੀ ਤੇਰੀਆਂ ਸੋਨਾ, ਇਹ ਜਾਤ ਨਸਲ ਬਹੁਤ ਆ।
ਠੀਕ ਆ ਬਈ ਕੁਲਦੀਪ ਸਿੰਘ। ਹਾਂ, ਪੂਰੀਆਂ ਜਾਤ ਦੀਆਂ।
ਇਹਦੇ ਕੋਲੇ ਕੱਟਾ ਕਿ ਕੱਟੀ?
ਕੱਟੀ ਕੱਟੀ ਇਹਦੇ ਮਗਰ ਵੀ ਆਹ ਕੱਟੀ ਇਹਦੀ ਆ।
ਲੈ ਕੱਟੀ ਵਾਲੀਆਂ ਲਿਆਉਂਦਾ ਬਚੀ ਲੱਭ ਲੱਭ, ਮਾਲਕ ਦੀ ਕਿਰਪਾ।
ਹਾਂ, ਭੈਣ ਭਰਾ ਸਾਰੇ ਯਾਰ ਡਿਮਾਂਡ ਕਰਦੇ ਰਹਿੰਦੇ ਆ ਬਈ, ਕਹਿੰਦੇ ਕੱਟੀ ਵਾਲੀ ਲੈ ਕੇ ਆਇਆ ਕਰ ਯਾਰ।
ਠੀਕ ਆ, ਬੰਨ ਫਿਰ ਨੂੰ। ਓਕੇ ਰਿਪੋਰਟ ਝੋਟੀ ਇਹ ਵੀ ਹੈ ਨਾ ਯਾਰ।
ਹਾਂ,
ਕਿਆ ਬਾਤ ਆ, ਬੜਾ ਸੋਹਣਾ ਲੇਵਾ ਭਾਂਡਾ ਲੱਗਾ ਕਰਮਾਂ ਵਾਲੀ ਨੂੰ ਸੱਜਣੋ, ਬਟਨਾਂ ਵਾਲੀ।
ਆ ਜਾ ਓਏ।
ਤੇ ਬਾਕੀ ਜਿਹੜੇ ਏਰੀਏ ਦੀਆਂ ਨਾ ਸੱਜਣੋ, ਇਹ ਨਾ ਕਿਹੋ ਵੀ ਇਹਨਾਂ ਦੀ ਸਿਫਤ ਆ, ਇਹਨਾਂ ਦੀ ਤਾਂ ਪਰਮਾਤਮਾ ਵੱਲੋਂ ਹੀ ਸਿਫਤ ਆ, ਕਿਉਂਕਿ ਪੁਰਾਣੇ ਪੁਰਾਣੇ ਟਾਈਮ 'ਚ ਹੀ ਮਾਲੀ ਟੌਪ ਦੇ ਸੀਗੇ ਮੁਕਤਸਰ ਏਰੀਏ ਦੇ ਵਿੱਚ।
ਪਰ ਰਵਾ ਹੀ ਚੰਗਾ ਬਾਈ ਉਧਰ ਦਾ ਯਾਰ।
ਬਹੁਤ ਚੰਗੀਆਂ ਚੰਗੀਆਂ ਕੱਟੀਆਂ ਆਪਾਂ ਵੀ ਉੱਧਰੋਂ ਖਰੀਦ ਕੇ ਲਿਆ ਕੇ ਭੈਣਾਂ ਭਰਾਵਾਂ ਨਾਲ ਸਾਂਝੀਆਂ ਕੀਤੀਆਂ ਤੇ ਕਿਰਪਾ ਹੀ ਰਹੀ ਆ ਸਤਿਗੁਰ ਦੀ, ਬੜੇ ਸੋਹਣੇ ਦੁੱਧ ਤੇ ਰਹੀਆਂ।
ਬੱਚਾ ਲਾ ਦਈਏ ਵੀ ਬਾਈ ਉਹਨਾਂ ਨੂੰ ਧਾਰਾਂ ਮਾਰ।
ਲਾਉਣਾ ਬੱਚਾ ਧਾਰਾਂ ਇਹਦੀਆਂ।
ਹਾਂ, ਲਾ ਦਈਏ ਲਾ ਦਈਏ। ਆਪਣੀਆਂ ਚੋਣ ਵਾਲੀਆਂ ਆਪਣੀਆਂ ਕਹਿ ਦਈਏ ਅਗਲਿਆਂ ਨੂੰ ਹਨਾ।
ਹਾਂ ਨਹੀਂ, ਹਜੇ ਸੁਬਾਹ ਦਾ ਟਾਈਮ ਹੀ ਆਪਾਂ ਦਸ ਸੱਤ ਵੱਜ ਗਏ ਆਪਾਂ ਨੂੰ ਵੀਡੀਓ ਬਣਾਉਂਦਿਆਂ ਬਣਾਉਂਦਿਆਂ।
ਸੁਬਾਹ ਦਾ ਟਾਈਮ ਆ। ਹਾਂ ਬਸ,
ਨਹੀਂ ਯਾਰ, ਜੈਲੀਆਂ ਵੀ ਆ ਵਿਚਾਰੀਆਂ।
ਬਹੁਤ ਜੈਲੀਆਂ ਬਾਈ, ਬਹੁਤ ਜਵਾਕ ਨੂੰ ਬਾਹ ਦੇਣਾ ਯਾਰ ਬਾਈ ਯਾਰ।
ਠੀਕ ਸੱਜਣੋ, ਜਿੰਨੀ ਕੁ ਥਣਾ ਚਾਹੀ ਸੀ ਉਸ ਹਿਸਾਬ ਨਾਲ ਤੁਹਾਨੂੰ ਧਾਰਾਂ ਚੈੱਕ ਕਰਾਉ।
ਨਹੀਂ ਨਹੀਂ, ਆ ਗਈ ਬੋਲੀ
ਇਹਦਾ ਯਾਰ ਬਾਬਾ ਯਾਰ ਤੂੰ ਚਾ ਜਮਾਂ ਹੀ ਇਹ ਵੀ ਰੂੰ ਆ
ਰੂਹ ਯਾਰ। ਮੈਂ ਬਸ ਵੀ ਆਪਣੇ ਇੱਦਾਂ ਦੇ ਲਿਆਉਣੇ ਆ ਵੀਰੇ ਯਾਰ, ਕਿਸੇ ਦਾ ਲਾਂਭਾ ਨਹੀਂ ਆਉਣਾ ਆਪਾਂ ਨੂੰ ਯਾਰ।
ਵੀ ਭਾਵਾਂ ਅਗਲਾ
ਲੈ ਠੀਕ ਆ ਕੁਲਦੀਪ,
ਓਕੇ ਆ ਜਮਾਂ ਯਾਰ। ਝੋਟੀ ਬਾਹਲੀ ਚੰਗੀ ਖਰੀ ਇਹ ਵੀ ਚੰਗੀ, ਲੇਟੀ ਲੂਟੀ ਪਾਲੇ, ਦੁੱਧ ਗਰਮੀ 'ਚ ਵੀ ਬਾਰਾਂ ਤੇਰਾਂ ਦੇਊ ਖੁੱਲਾ।
ਮੈਂ ਕਹਿੰਦਾ ਗਰੰਟੀ ਪੱਕਾ ਪੱਕਾ। ਹੁਣ ਮੰਨ ਕੇ ਚੌਦਾਂ ਪੰਦਰਾਂ ਦਾ ਯਾਰ, ਚੌਦਾਂ ਦਾ ਮੈਂ ਗਰੰਟੀ ਦੇਣਾ ਬਾਈ ਨੂੰ ਯਾਰ, ਦੋਵਾਂ ਦੀ ਯਾਰ।
ਹਾਂ ਦੇ ਦੇਣਗੀਆਂ, ਬਸ ਕਰਨਾ ਡੋਲ ਵਾਲਾ।
ਠੀਕ ਆ ਬਈ। ਲੈ ਨਹੀਂ ਨਹੀਂ ਸੰਨੀ ਹੈ ਇਹ ਜੈਸ ਨੂੰ ਦੇ ਦਈਏ ਇੱਕ ਤੀਹ ਦੀ ਬਾਈ ਯਾਰ।
ਇਹਦਾ ਰੇਟ ਪਿਆਰ ਮੁਹੱਬਤ ਕਰਦੇ
ਹੈ ਝੋਟੀਆਂ ਖਰੀਆਂ ਕੁਲਦੀਪ ਸਿੰਘ ਯਾਰ।
ਯਾਰ ਵੀਰੇ, ਮੈਂ ਤਾਂ ਤੇਰੀ ਗੱਲ ਨਾਲ ਸਹਿਮਤ ਹਾਂ।
ਹੈ
ਮੇਰੇ ਵੱਲੋਂ ਤਾਂ ਭਾਵੇਂ ਡੇਢ ਵੀ ਕਰ ਲਾ, ਮੈਂ ਕਿਹੜਾ ਗਿਣ ਕੇ ਦੇਣੇ ਆ, ਪਰ ਚੱਲ ਹਿਸਾਬ ਚ ਕਿਤਾਬ 'ਚ ਨਾ ਇਹ ਆ ਵੀ ਪਾਣੀ, ਜਿਵੇਂ ਸਿਆਣੇ ਕਹਿੰਦੇ ਆ ਨਾ ਵੀ ਪਾਣੀ ਵਗਦਾ ਹੀ ਚੰਗਾ, ਜੇ ਖੜਾ ਰਵੇ ਤੇ ਫਿਰ ਉਹ ਜਗਾਲ ਜਿਹਾ ਪੈਂਦਾ।
ਚੱਲ ਨਹੀਂ, ਹਾਂ ਅਠਾਈ ਦੀ ਅਠਾਈ ਦੀ ਦੇ ਦਈਏ, ਚੰਗਾ ਲੱਗਦਾ। ਹੁਣ ਵਿਚਾਰੇ ਦੁੰਨੇ ਵਾਲੇ ਇੰਨਾ ਬਾਈ ਉਹਨਾਂ ਦਾ ਧੰਨਵਾਦ ਕਰਦੇ ਆਪਾਂ ਦੁੰਨੇ ਕਿਆਂ ਦਾ। ਕੱਲ ਮਾਣੋਗੇ ਮਗਰ ਗਏ ਝੋਟੀ ਲੈਣ ਆਪਣੇ ਕੋਲੇ, ਫਿਰ ਉੱਥੋਂ ਸਿੱਧੀ ਬਾਗ ਮੋਗੇ ਲਾਈ ਉਹਨਾਂ ਕੋਲੇ ਦੁੰਨੇ ਕੇ ਆਪਾਂ।
ਹਾਂ ਠੀਕ ਆ। ਅੱਛਾ
ਬਾਹਲੇ ਬੰਦੇ ਚੰਗੇ ਯਾਰ, ਬਾਹਲੇ ਚੰਗੇ ਬਾਈ ਯਾਰ, ਇੰਨਾ ਪਰਿਵਾਰ ਚੰਗਾ ਯਾਰ, ਮੈਂ ਕਹਿੰਦਾ ਬਹੁਤ ਜ਼ਿਆਦਾ ਚੰਗੇ ਯਾਰ।
ਅੱਛਾ, ਤੇ ਪਰ ਤੂੰ ਵੀ ਰੂਹ ਨਾ ਦਿੱਤੀ ਐ ਨਹੀਂ ਵੀ ਮਾਰ ਕੇ ਨਹੀਂ, ਜਾਇਜ਼ ਕਮਾਈ ਨਾ ਦਿੱਤੀ, ਘਰੇ ਵੀ ਲਾਤੀ ਅਗਲੇ ਦੇ ਵੀ ਅਗਲਾ ਖੁਸ਼ ਹੋ ਜੇ ਯਾਰ।
ਰੂਹ ਨਾ ਦਿੱਤੀ ਉਹਨਾਂ ਨੂੰ, ਹਾਂ ਜਾਇਜ਼ ਕਮਾਈ ਨਾ ਦਿੱਤੀ ਆਪਾਂ ਉੱਥੋਂ ਯਾਰ ਉਹਨਾਂ ਨੂੰ। ਹਾਂ ਘਰੇ ਵੀ ਲਾਤੀ ਉਹਨਾਂ ਦੀ, ਖੁਸ਼ ਹੋ ਜਾਏ ਯਾਰ, ਬੰਦੇ ਬਾਹਲੇ ਚੰਗੇ ਬੰਦੇ ਯਾਰ।
ਚੱਲ ਯਾਰ, ਰੱਬ ਦੀਆਂ ਸੀਸਾਂ, ਲੋਕਾਂ ਦੀਆਂ, ਭੈਣਾਂ ਭਰਾਵਾਂ ਦੀਆਂ ਦੁਆਵਾਂ ਹੀ ਨਾਲ ਜਾਣੀਆਂ, ਪੈਸਾ ਤਾਂ ਇੱਥੇ ਹੀ ਰਹਿ ਰੂ ਜਾਣਾ, ਨਾਲ ਕੱਖ ਨਹੀਂ ਜਾਣਾ।
ਬਸ ਬਿਲਕੁਲ ਬਿਲਕੁਲ। ਹਾਂ ਪੈਸਾ ਪੂਸਾ ਤਾਂ ਐਂ ਰਹਿ ਜਾਣਾ ਯਾਰ, ਪੈਸਾ ਪੂਸਾ ਤਾਂ ਨਾਲ ਜਾਣਾ ਹੀ ਨਹੀਂ ਹਨਾ।
ਹਾਂ ਨਾ ਨਾ ਨਾ, ਇੱਕ ਅਠਾਈ ਦੀ ਪਿਆਰ, ਸਤਾਈ ਦੀ ਪਿਆਰ ਮੁਹੱਬਤ ਹੋ ਜੂ।
ਹਾਂ ਹਾਂ ਸਤਾਈ ਦੀ ਕਰ ਦਈਏ ਯਾਰ। ਹਾਂ ਹਾਂ ਵੀ ਛੂਟ ਛੱਪਾ ਕਰ ਦਾਂਗੇ ਚੱਲ ਬੰਦੇ ਨੂੰ ਆ ਜਾਂਦੀ।
ਲਓ ਠੀਕ ਆ। ਲਓ ਵੀ ਸੱਜਣੋ, ਝੋਟੀਆਂ ਮੂਰਤਾਂ ਹੀ ਆ, ਕੋਲੇ ਆ ਕੇ ਵੇਖਿਓ।
ਹਾਂ ਹਾਂ
ਇਹਦਾ ਨੱਬੇ ਹਜ਼ਾਰ ਆ, ਪਿਆਰ ਮੁਹੱਬਤ ਆ। ਇਹਦਾ ਇੱਕ ਸਤਾਈ ਪਿਆਰ ਮੁਹੱਬਤ ਆ, ਤੇ ਉਹਦਾ ਹੈਗਾ ਇੱਕ ਅਠਾਰਾਂ ਪਿਆਰ ਮੁਹੱਬਤ। ਲਹਿੰਦੇ ਪੰਜਾਬ ਵਾਲਾ ਆ ਕੇ ਵੇਖਿਓ, ਜਿਹੜੀ ਪਸੰਦ ਆ ਜਾਂਦੀ ਆ। ਦੁੱਧ ਵੱਲੋਂ ਬੇਫਿਕਰ ਹੋ ਜਾਓ, ਇੰਨਾ ਇੰਨਾ ਦੁੱਧ ਕਰਮਾਂ ਵਾਲੀਆਂ ਮੱਝਾਂ ਦੇ ਥੱਲੇ ਸੌ ਦਾ ਸੌ ਹੋਊਗਾ, ਕਿਉਂਕਿ ਇਸ ਚੀਜ਼ ਦਾ ਦਾਅਵਾ ਆਪਾਂ ਕਰਦੇ, ਕਿਉਂਕਿ ਇਹ ਏਰੀਏ ਜਿਹੜੇ ਦੀਆਂ ਇੰਨਾ ਕੁ ਦੁੱਧ ਜਿੰਨਾ ਕੁ ਬਚੀ ਤੁਹਾਨੂੰ ਦੱਸਦਾ ਨਾ, ਇੰਨਾ ਕੁ ਤਾਂ ਇਹ ਉਹ ਖਰਾ ਖਰਤੀ ਦੇ ਦਿੰਦੀਆਂ ਕਰਮਾਂ ਵਾਲੀਆਂ।
ਬਸ ਮੈਂ ਹਾਂ ਚੋਕਰ ਤੇ ਦੇਣਗੇ ਇਹਨਾਂ ਦਾ ਚੋਕਰ ਤੇ।
ਹਾਂ, ਐਡੀਆਂ ਚੰਗੀਆਂ ਜਾਤ ਨਸਲ ਦੀਆਂ।
ਹਾਂ।
ਧੰਨਵਾਦ, ਤੁਸੀਂ ਵੀ ਆਪਣਾ ਸੁਬਾਹ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ ਸੱਜਣੋ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਧੰਨਵਾਦ ਸਾਰੇ ਭੈਣਾਂ ਭਰਾਵਾਂ।